ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ, ਨਾਲ ਦੀ ਨਾਲ ਬਾਈ ਵੈਟਰਨਰੀ ਦੀ ਪ੍ਰੈਕਟਿਸ ਵੀ ਕਰਦੇ ਆ ਜੀ। ਗਿਣਤੀ ਦਾ ਪਸ਼ੂਆਂ ਦੀ ਬਾਈ ਇੱਕ ਤੋਂ ਦੋ ਹੀ ਰੱਖਦੇ ਆ, ਪਰ ਹੁੰਦੇ ਚੰਗੇ ਆ ਜੀ। ਜਿਹੜੀ ਸਕਰੀਨ ਤੇ ਤੁਸੀਂ ਮੱਝ ਦੇਖ ਰਹੇ ਹੋ, ਇਹ ਬਾਈ ਉਹਨਾਂ ਦੀ ਵਿਕਾਊ ਆ। ਸੀਮਨ ਵੀ ਚੰਗਾ ਲੱਗਿਆ ਕਿਉਂਕਿ ਡਾਕਟਰ ਸਾਹਿਬ ਨੇ ਆਪ ਹੀ ਭਰਿਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਕਰਨ ਹੈ ਜੀ, ਡਾਕਟਰ ਕਰਨ, ਤੇ ਪਿੰਡ ਮਹਿਣਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਜੀ ਇਕਿਆਸੀ ਚਾਰ ਅਠਾਹਠ ਅਠਾਨਵੇਂ ਨੌ ਬਾਹਠ।
ਮੋਬਾਈਲ ਨੰਬਰ ਜੀ? ਠੀਕ ਆ ਬਾਈ, ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਵੈਟਰਨਰੀ ਦੀ ਪ੍ਰੈਕਟਿਸ ਕਰਦਿਆਂ ਨੂੰ ਜੀ?
ਮੈਨੂੰ ਬਾਈ ਛੇ ਸਾਲ ਹੋ ਗਏ।
ਛੇ ਸਾਲ ਹੋ ਗਏ ਜੀ।
ਹਾਂਜੀ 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 ਪੂਰਾ ਜੀ ਪੂਰਾ।
ਤਜਰਬਾ ਆ ਗਿਆ ਜੀ ਪੂਰਾ? ਠੀਕ ਹੈ ਜੀ। ਤੇ ਫਿਰ ਚੰਗੇ ਸੀਮਨ ਹੀ ਰੱਖਦੇ ਆ ਬਾਈ?
ਹਾਂਜੀ ਹਾਂਜੀ ਚੰਗੇ ਸੀਮਨ ਹੀ ਰੱਖੀ ਆ ਜੀ।
ਤੇ ਆਪਣੇ ਕੋਲ ਕਿਆ ਮੰਨ ਲਓ ਜੀ ਐਚ ਐਫ ਜਾਂ ਮੱਝਾਂ ਦੇ ਕਿਹੜੇ ਕਿਹੜੇ ਸੀਮਨ ਹੁੰਦੇ ਆ ਜੀ?
ਮੱਝਾਂ ਦੇ ਆਪਣੇ ਕੋਲੇ ਜਿਵੇਂ ਐਮ ਉਨੱਤੀ ਸਾਹਨ ਦਾ ਨਾਮ ਤੁਸੀਂ ਸੁਣਿਆ ਹੀ ਹੋਣਾ ਜੀ।
ਹਾਂਜੀ,
ਠੀਕ ਹੈ ਜੀ, ਸਤੱਤਰ ਪੰਜ ਸਤੱਤਰ ਜੀ।
ਠੀਕ ਹੈ ਜੀ,
ਤੇ ਕੱਲ੍ਹ ਹੀ ਮੇਰੇ ਕੋਲ ਗੱਡੀ ਆਈ ਸੀਗੀ, ਮੈਂ ਚਾਲੀ ਚਾਰ ਇੱਕੀ ਦੇ ਟੀਕੇ ਪਾਏ ਹੋਏ ਇਹਦੇ 'ਚ ਨੀਲੀ ਰਾਵੀ ਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਐਚ ਐਫ ਦੇ ਆਪਣੇ ਕੋਲ?
ਐਚ ਐਫ ਦੇ ਆਪਣੇ ਕੋਲੇ ਚਾਲੀ ਇੱਕ ਸੋਲਾਂ ਦੇ ਹੈਗੇ ਜੀ ਸੀਮਨ, ਜਿਹੜੇ ਇੰਪੋਰਟਡ ਬੁੱਲ ਆ ਜਾਂਦੇ ਆ ਜੀ।
ਠੀਕ ਹੈ ਜੀ, ਹਾਂਜੀ,
ਠੀਕ ਹੈ ਜੀ, ਬੀਸਟ ਦੇ ਸਾਹਣ ਆ ਜਾਂਦੇ ਜੀ, ਹੰਟਰ ਬੁੱਲ ਦੇ ਪਏ ਆਪਣੇ ਕੋਲੇ ਜੀ।
ਠੀਕ ਹੈ ਜੀ।
ਹਾਂਜੀ, ਸੈਕਸਲ ਸੀਮਨ ਵੀ ਹੈਗਾ ਜੀ ਬੀਸਟ ਦਾ ਆਪਣੇ ਕੋਲੇ।
ਸੈਕਸਡ ਵੀ ਹੈਗੇ ਆ ਜੀ? ਠੀਕ ਹੈ ਜੀ। ਜੇ ਕਿਸੇ ਨੇ ਮੰਨ ਲਓ ਕਨੈਕਟ ਕਰਨਾ ਹੋਵੇ, ਇੱਕ ਵਾਰੀ ਮੋਬਾਈਲ ਨੰਬਰ ਫੇਰ ਦੱਸ ਦਿਓ ਜੀ।
ਹਾਂਜੀ ਹਾਂਜੀ ਇਕਿਆਸੀ ਚਾਰ ਅਠਾਹਠ ਅਠਾਨਵੇਂ ਨੌ ਬਾਹਠ।
ਠੀਕ ਆ। ਘਰ ਦੀ ਮੱਝ ਹੀ ਹੈ ਜੀ?
ਹਾਂਜੀ ਹਾਂਜੀ ਘਰ ਦੀ ਮੱਝ ਹੈ ਇਹ ਜੀ।
ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹਨੇ ਦੂਜਾ ਸੂਆ ਸੂਣਾ ਜੀ ਇਹਨੇ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਇਹ ਬਸ ਚਾਰ ਤੋਂ ਪੰਜ ਦਿਨ ਹੀ ਲਊਗੀ ਜੀ।
ਤਿਆਰੀਆਂ 'ਚ ਹੀ ਹੈ।
ਹਾਂਜੀ ਹਾਂਜੀ ਤਿਆਰੀ ਹੈ ਜੀ।
ਠੀਕ ਹੈ। ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਇਹ ਜੀ ਐਮ ਉਨੱਤੀ ਸਾਹਨ ਤੋਂ ਸੀਮਨ ਤੋਂ ਆਪਣੀ ਗੱਭਣ ਹੈ ਜੀ।
ਹਾਂ, ਆਪਾਂ ਹੀ ਏ ਆਈ ਕੀਤੀ ਸੀ?
ਹਾਂਜੀ ਹਾਂਜੀ ਮੈਂ ਹੀ ਇਹ ਕੀਤੀ ਹੈ ਜੀ ਇਹਦੀ।
ਠੀਕ ਹੈ ਜੀ। ਤੇ ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਹਾਂਜੀ, ਇਹਦਾ ਜੀ ਪਿਛਲੇ ਸੂਏ ਦੁੱਧ ਦਾ ਰਿਕਾਰਡ ਹੈਗਾ ਜੀ ਇਹਦਾ ਚੌਦਾਂ ਤੋਂ ਪਲੱਸ ਸੀਗਾ ਜੀ।
ਚੋਇਆ ਵਾ ਆਪਣਾ ਜਾਊ ਪਲੱਸ ਬਈ ਐਗਤੀ ਯਾਰ?
ਹਾਂਜੀ ਹਾਂਜੀ ਚੋਇਆ ਜੀ। ਹਾਂਜੀ ਹਾਂਜੀ ਜਾਊਗਾ ਜੀ, ਜਾਊਗਾ।
ਠੀਕ ਹੈ। ਥਣਾ ਦੀ ਡਨ ਆ ਜੀ?
ਹਾਂਜੀ ਹਾਂਜੀ ਥਣਾਂ ਦੀ ਡਨ ਆ ਜੀ ਬਹੁਤ।
ਠੰਡੀ ਸੀਲ ਵੀ ਪੂਰੀ, ਚਵਾਈ ਦੀ ਇੱਕ ਨੰਬਰ ਆ ਜੀ।
ਹਾਂਜੀ, ਪੋਲੀ ਬਹੁਤ ਹੈ ਜੀ। ਹਾਂਜੀ ਹਾਂਜੀ ਚਵਾਈ ਦੀ ਇੱਕ ਨੰਬਰ ਹੈ ਜੀ।
ਤੋਰ ਕੇ ਦਿਖਾ ਦਿਓ ਡਾਕਟਰ ਸਾਹਿਬ।
ਹਾਂਜੀ ਤੋਂ
ਬਾਈ ਦੇ ਦੱਸਣ ਮੁਤਾਬਕ ਹੌਲੀ ਵੀਰੇ ਸੂਆ ਦੂਜਾ ਸੂੰਦੀ ਆ ਜੀ। ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ ਲਗਭਗ ਤਿੰਨ ਤੋਂ ਚਾਰ ਦਿਨ ਲੈ ਜੂ। ਲੈ ਆਓ ਜੀ ਵਾਪਸ। ਬਾਕੀ ਕੱਦ ਕਾਠ ਵੀ ਚੰਗਾ, ਕੁੰਡਾ ਸਿੰਗ ਆ ਜੀ, ਮੁਰਾ ਚ ਪੈਂਦੀ ਆ। ਤਿਆਰੀ ਬੜੀ ਕਮਾਲ ਦੀ ਕੀਤੀ ਹੈ ਜੀ। ਪਹਿਲੇ ਸੂਏ ਦਾ ਚੌਦਾਂ ਕਿਲੋ ਦੁੱਧ ਬਾਈ ਦੱਸਦਾ ਕਿ ਆਪਣਾ ਚੋਇਆ ਵਾ। ਅੰਦਰ ਹੀ ਲੈ ਚੱਲਿਓ ਜੀ। ਥਣ ਕੱਲਾ ਕੱਲਾ ਨਿਖੜਮਾ, ਚਵਾਈ ਦੀ ਬਾਈ ਦੱਸਦਾ ਪੋਲੀ ਆ ਜੀ। ਐਮ ਉਨੱਤੀ ਤੋਂ ਗੱਭਣਾ, ਡਾਕਟਰ ਸਾਹਿਬ ਕਹਿੰਦੇ ਕਿ ਆਪਾਂ ਖੁਦ ਹੀ ਏ ਆਈ ਕੀਤੀ ਆ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਜਿਹੜੀਆਂ ਵਾਲਟਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਬੈਕ ਸਾਈਡ ਤੋਂ ਥਣ ਚੈੱਕ ਕਰ ਲਓ, ਫੋਟ ਸ਼ਾਂਕ ਭੋਰਾ ਵੀ ਨਹੀਂ। ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ, ਗੋਲ ਪੈਠ ਪੁੜਾ, ਬਾਕੀ ਪਤਲੀ ਚਮੜੀ ਆ ਜੀ।
ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀ ਬਾਈ?
ਮਾਂ ਦਾ ਜਿਹੜਾ ਅਠਾਰਾਂ ਤੋਂ ਪਲੱਸ ਸੀਗਾ ਜੀ।
ਠੀਕ ਹੈ ਜੀ। ਉਹ ਕਿਹੜੇ ਸੀਮਨ ਦੀ ਸੀਗੀ ਜੀ?
ਹਾਂਜੀ। ਉਹ ਜੀ ਆਪਣਾ ਹੀ ਉਹ ਰੋਹਤਕ ਤੋਂ ਆਈ ਸੀਗੀ ਜੀ, ਤੇ ਉਹ ਨਹੀਂ ਸੀ ਮੈਨੂੰ ਪਤਾ, ਹਰਿਆਣੇ ਦੀ ਮੱਝ ਸੀਗੀ।
ਠੀਕ ਹੈ ਜੀ। ਹਰਿਆਣੇ ਦੀ, ਇਹ ਉਹਦੀ ਧੀ ਹੈ ਜੀ।
ਹਾਂਜੀ ਹਾਂਜੀ, ਇਹ ਉਹਦੀ ਧੀ ਆ ਜੀ, ਇਹਦੇ ਮੈਂ M ਉਨੱਤੀ ਦਾ ਲਾਇਆ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਆਪ ਪਿਛੋਕੜ ਹਰਿਆਣੇ ਦਾ ਜੀ ਇਹਦਾ, ਤੇ M ਉਨੱਤੀ ਤੋਂ ਗੱਭਣ ਆ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਇਹਦੀ ਜੀ ਇੱਕ ਚਾਲੀ ਮੰਗਦੇ ਆ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ। ਇੱਕ ਲੱਖ ਚਾਲੀ ਹਜ਼ਾਰ ਰੁਪਿਆ ਬਾਈ ਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।